ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਤੁਹਾਨੂੰ ਅੱਜ ਟਰੈਕਟਰ ਲੈ ਕੇ ਆਏ ਜੀ John Deere ਤਰਵੰਜਾ ਦਸ, ਤੇ ਵੀਰ ਕੋਲੇ ਇੱਕ ਹੀ ਟਰੈਕਟਰ ਆ ਇਹ ਤੇ ਘਰੇ ਰੱਖਿਆ ਹੋਇਆ, ਕਿਸੇ ਵੀਰ ਨੇ ਖਰੀਦਣਾ ਹੋਵੇ, ਜ਼ਿਮੀਂਦਾਰਾ ਟਰੈਕਟਰ ਹੈ ਤਰਵੰਜਾ ਦਸ ਜੌਨ ਡੀਅਰ ਤੇ ਟੌਪ ਵਾਲਾ ਮਾਡਲ ਹੈ ਇਹ, ਖੁੱਲ੍ਹਵਾਂ ਹਿੱਸਾ ਹੈਗਾ। ਆਹ ਦੇਖ ਲਓ, ਖੁੱਲ੍ਹਵਾਂ ਹਿੱਸਾ ਹੈ ਤੇ ਪੰਜਾਬ ਨੰਬਰ ਹੈ, ਬਠਿੰਡੇ ਦਾ ਨੰਬਰ ਹੈ P B zero ਤਿੰਨ ਤੇ ਦੋ ਹਜ਼ਾਰ ਗਿਆਰਾਂ ਮਾਡਲ ਹੈ। ਪੰਜ ਲੱਖ ਤੇ ਸਤਾਈ ਹਜ਼ਾਰ ਰੁਪਇਆ ਮੰਗਦਾ ਬਾਈ। ਪਾਵਰ ਸਟੀਅਰਿੰਗ, ਟੌਪ ਮਾਡਲ, ਖੁੱਲ੍ਹਵਾਂ ਹਿੱਸਾ, ਡਬਲ ਡਿਸਟ੍ਰੀਬਿਊਟਰ ਤੇ ਡਬਲ ਪੀਟੀਓ, ਟੌਪ ਵਾਲਾ ਮਾਡਲ ਹੈ। ਨਵੇਂ ਟਾਇਰ ਹੈ ਗੁੱਡੀਅਰ ਦੇ ਜਮਾਂ ਤਾਜ਼ੇ ਤੇ ਪੀਟੀਓ, ਸੌਰੀ, ਡਿਸਟ੍ਰੀਬਿਊਟਰ ਵੀ ਡਬਲ ਹੈਗਾ। ਆਹ ਦੇਖ ਲਓ, ਕੰਪਿਊਟਰ ਕਿਰਾਏ ਤੇ ਲਾਓ, ਕਾਸੇ ਤੇ ਲਾਓ ਤੇ ਟਰੈਕਟਰ ਦੀ ਕੰਡੀਸ਼ਨ ਵੀ ਪੂਰੀ ਸਾਫ਼ ਹੈ। ਸਾਰੇ ਸੀਟਾਂ ਦੇ ਡੰਡੇ ਡੁੰਡੇ ਸਾਰਾ ਕੁਝ ਓਰੀਜਨਲ ਨਾਲ ਲੱਗੇ ਹੋਏ ਆ। ਦੋ ਹਜ਼ਾਰ ਗਿਆਰਾਂ ਮਾਡਲ, ਪੰਜਾਬ ਨੰਬਰ, ਬਠਿੰਡੇ ਦਾ ਨੰਬਰ ਹੈ। ਟਾਪ ਲਿੰਕ, ਡਰਾਬਰ ਸਾਰਾ ਕੁਝ ਨਾਲ ਹੈ ਤੇ ਟਾਇਰ ਬਿਲਕੁਲ ਨਵੇਂ ਹੈ। ਸੋਲਾਂ ਨੌਂ ਅਠਾਈ ਦੇ ਗੁੱਡੀਅਰ ਦੇ ਨਵੇਂ ਟਾਇਰ ਆ, ਪਚਾਨਵੇਂ ਪੈਸੇ ਟਾਇਰ ਪਏ ਆ। ਗੁੱਡੀਅਰ ਦੇ ਪਚਾਨਵੇਂ ਪੈਸੇ ਟਾਇਰ ਪਏ ਆ। ਫਰੰਟ ਟਾਇਰ ਵੀ ਛੇ ਪੰਜਾਹ ਵੀਹ ਦੇ ਜਮਾਂ ਨਵੇਂ ਨਵੇਂ ਪਚਾਨਵੇਂ ਪੈਸੇ ਪਏ ਆ। ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਕਿਸੇ ਵੀਰ ਨੇ ਲੈਣਾ ਹੋਵੇ, ਬਠਿੰਡਾ number, double P T O, double distributor, double pump, power steering ਤੇ ਖੁੱਲ੍ਹਵਾਂ ਹਿੱਸਾ, ਹਿੱਸਾ ਵੀ ਖੁੱਲ੍ਹਵਾਂ ਹੈਗਾ। ਟੌਪ ਵਾਲਾ ਮਾਡਲ ਹੈ। ਕਿਸੇ ਵੀਰ ਨੇ ਕੰਬਾਈਨ ਤੇ ਚੜਾਉਣ ਨੂੰ ਲੈਣਾ ਹੋਵੇ, ਕੰਪਿਊਟਰ ਵਾਲੇ ਕਰਾਹੇ ਦੇ ਵਾਸਤੇ ਲੈਣਾ ਹੋਵੇ, ਕਿਸੇ ਵੀ ਕੰਮ ਚ ਲਾ ਸਕਦੇ ਹੋ ਇਸ ਨੂੰ। ਕਾਲੀ ਪੇਟੀ ਵਾਲਾ ਜਿਹੜਾ ਕਹਿੰਦੇ ਨੇ ਕਾਲੇ ਢਿੱਡ ਵਾਲਾ ਲੈਣਾ ਹੈਗਾ, ਵੀਰਾਂ ਦੇ ਫੋਨ ਆਉਂਦੇ ਹੁੰਦੇ ਆ, ਆਹ ਖੜਾ ਅੱਜ ਕਾਲੇ ਢਿੱਡ ਵਾਲਾ। ਤੇ ਟਰੈਕਟਰ ਸਾਰਾ ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਲਿਆ, ਮਗਰਾੜ ਮਗਰੂੜ ਵੀ ਚੈੱਕ ਕਰ ਲਓ ਤੇ ਵੀਰ ਨੂੰ ਹੁਣ ਮਿਲਾਉਣ ਲੱਗੇ ਆ। ਵੀਰ ਦਾ ਕੰਟੈਕਟ ਨੰਬਰ ਲੈ ਲਿਓ ਕਿਸੇ ਵੀਰ ਨੇ ਲੈਣਾ ਹੋਵੇ। ਟਰੈਕਟਰ ਸਾਰਾ ਦਿਖਾਤਾ ਤੁਹਾਨੂੰ ਘੁੰਮ ਕੇ। ਲੈ ਬਾਈ ਆ ਕਰਾਂ ਦੱਸ ਇੱਧਰ, ਮੋਬਾਈਲ ਨੰਬਰ ਦੱਸ ਬਾਈ ਆਪਣਾ।
ਤਿਹੱਤਰ ਚਾਰ ਸੌ ਤਿਹੱਤਰ ਚੁਰਾਨਵੇਂ ਤਿੰਨ ਸੌ ਬਾਨਵੇਂ।
ਤਿਹੱਤਰ ਚਾਰ ਸੌ ਤਿਹੱਤਰ ਚੁਰਾਨਵੇਂ ਤਿੰਨ ਸੌ ਬਾਨਵੇਂ, ਚੁਰਾਨਵੇਂ ਤਿੰਨ ਸੌ ਬਾਨਵੇਂ ਬਾਨਵੇਂ।
ਤਿਹੱਤਰ ਚੁਰਾਨਵੇਂ ਤਿੰਨ ਸੌ ਬਾਨਵੇਂ। ਬਾਨਵੇਂ। ਬਾਨਵੇਂ ਬਾਨਵੇਂ।
ਤੇ ਨਾਂ ਕੀ ਤੇਰਾ?
ਹਰਦਵਿੰਦਰ ਹੈ ਜੀ ਨਾਮ।
ਹਰਦਵਿੰਦਰ ਬਾਈ ਦਾ ਨਾਂ ਹੈ ਤੇ ਪਿੰਡ ਕਿਹੜਾ ਆਪਣਾ?
ਸੰਦੋਹਾ ਪਿੰਡ ਹੈ ਜੀ।
ਸੰਦੋਹਾ ਪਿੰਡ ਹੈ। ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਤਲਵੰਡੀ ਸਾਬੋ ਦੇ ਨਾਲ ਹੀ ਪਿੰਡ ਹੈ ਸੰਦੋਹਾ। ਮੌੜਾਂ ਤੋਂ ਆਉਣ ਵੇਲੇ ਵੀ ਬਸ ਸੱਤ ਅੱਠ ਕਿਲੋਮੀਟਰ ਹੈ ਤੇ ਤਲਵੰਡੀ ਤੋਂ ਵੀ ਦਸ ਗਿਆਰਾਂ ਕਿਲੋਮੀਟਰ ਹੈ।
ਤਲਵੰਡੀ ਤੋਂ ਬਾਰਾਂ
ਤਖਤ ਸ੍ਰੀ ਦਮਦਮਾ ਸਾਹਿਬ ਦੇ ਨੇੜੇ, ਮੌੜ ਮੰਡੀ ਦੇ ਵੀ ਨੇੜੇ ਹੈ। ਕਿਸੇ ਵੀਰ ਨੇ ਲੈਣਾ ਹੋਵੇ, ਬਾਈ ਦਾ ਕੰਟੈਕਟ ਨੰਬਰ ਤੁਹਾਨੂੰ ਦੱਸਤਾ।
ਟਰੈਕਟਰ ਵਾਹ ਕੇ ਲੈ ਯਾਰ, ਤਸੱਲੀ ਵਾਲਾ ਟਰੈਕਟਰ ਹੈਗਾ।
ਬਾਈ ਕਹਿੰਦਾ ਟਰੈਕਟਰ ਵਾਹ ਕੇ ਲੈ ਜਾਓ, ਭਲਾਂ ਦੀ ਘਰੇ ਰੱਖਿਆ ਹੋਇਆ ਟਰੈਕਟਰ ਹੈ ਬਾਈ ਦਾ। ਕਿਸੇ ਵੀਰ ਨੇ ਲੈਣਾ ਹੋਇਆ, ਬਾਈ ਨਾਲ ਕੰਟੈਕਟ ਕਰਕੇ ਟਰੈਕਟਰ ਲੈ ਸਕਦੇ ਹੋ ਤੁਸੀਂ।
ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ, ਵੇਚਣਾ ਹੋਵੇ, ਆਪਣੇ ਨਾਲ ਕੰਟੈਕਟ ਕਰ ਲਿਓ ਆਪਣੇ ਨੰਬਰ ਤੇ। ਤੇ ਬਾਈ ਦਾ ਤੁਹਾਨੂੰ ਮੋਬਾਈਲ ਨੰਬਰ ਦੇਤਾ, ਬਾਈ ਨਾਲ ਕੰਟੈਕਟ ਕਰ ਲਿਓ ਤੁਸੀਂ ਟਰੈਕਟਰ ਖਰੀਦਣਾ ਹੋਇਆ। ਅੱਜ ਮੰਡੀ ਤੇ ਲੈ ਕੇ ਆਇਆ ਸੀ ਬਾਈ, ਹੱਥ ਨੇ ਜੀ ਲੈ ਕੇ ਆਇਆ ਤਿੰਨ ਕੁ ਵਜੇ। ਤੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ, ਅੱਜ ਕੋਈ ਨਹੀਂ ਗਾਹਕ ਲੱਗਿਆ ਹੋਣਾ, ਪਹਿਲਾਂ ਵਿਕ ਗਏ ਹੋਣਗੇ, ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਧੰਨਵਾਦ ਦੋਸਤੋ।